ਪੈਣੀਆਂ ਮੈਂ।
ਰੂਬੀ ਨੂੰ ਫੋਨ ਕਰਾਂ? ਨਹੀਂ, ਰਹਿਣ ਦੇ, ਰੁਕ ਜਾ।
ਰੂਬੀ ਨੂੰ ਵੀਡੀਓ ਕਾਲ ਲਾ ਤੇ ਤੇਰੇ ਦੇਰ ਤੇ ਜੁੱਤੀਆਂ ਪੈਂਦੀਆਂ ਅੱਜ।
ਕੋਈ ਨਾ, ਰੁਕ ਲਾ, ਰੁਕ ਲਾ, ਰੁਕ ਲਾ।
ਲਾ ਇਹਨੂੰ ਵੀਡੀਓ ਕਾਲ।
ਬਸ ਮਿਲਾ ਦੋ, ਮੈਂ ਘਰ ਤਾਂ ਮਾਰਨਾ, ਮੈਂ ਬਾਹਰੇ ਮਰ ਕੇ ਜਾਊਂਗਾ, ਮੈਨੂੰ ਇੱਥੇ ਹੀ ਮਾਰ ਦੋ, ਪਰ
ਚੱਲ ਚੱਲ ਜੇ
ਤੇਰੀ ਤਾਂ ਹੀ ਵੀਡੀਓ ਬਣਾਉਂਦੇ ਭੈਣ ਚੋਦ।
ਮੈਂ ਮੈਂ ਤੁਹਾਡੇ ਨਾਲ ਮਾੜੀ ਨਹੀਂ ਕਰਕੇ ਗਿਆ। ਜੇ ਮੈਂ ਤੁਹਾਡੇ ਨਾਲ ਮਾੜੀ ਕੀਤੀ, ਮੈਨੂੰ ਕਹੋ ਕੋਈ ਮਾੜੀ ਕੀਤੀ ਮੈਂ ਤੁਹਾਡੇ ਨਾਲ।
ਮਾੜੀ ਕਰਕੇ ਗਿਆ ਤੂੰ, ਹਜੇ ਵੀ ਨਹੀਂ ਮੰਨਦਾ।
ਮੈਂ ਧੂਫ ਮਾਲਕ ਦੇ ਪਾਏ ਆ, ਮੈਂ ਮਾੜੀ ਨਹੀਂ ਕੀਤੀ ਮਾਂ ਮੇਰੀ ਏ, ਮੈਂ ਧੂਫ ਮਾਲਕ ਦੇ ਪਾ ਕੇ ਗਿਆ, ਭੈਰੋ ਛੜੀਏ ਦੇ ਧੂਫ ਪਾ ਕੇ ਗਿਆ, ਮੈਂ ਮਾੜੀ ਨਹੀਂ ਕੀਤੀ ਭੈਣ, ਮੈਂ ਮਾੜੀ ਤੁਹਾਡੇ ਨਾਲ ਕੀਤੀ ਨਹੀਂ, ਇੱਥੇ ਬਹਿ ਕੇ ਧੂਫ ਪਾ ਕੇ ਗਿਆ ਮੈਂ, ਦਸ ਰੁਪਏ ਦੀ ਖੰਡ ਪਾ ਕੇ ਗਿਆ ਮੈਂ।
ਆ ਦੇਖ ਅੱਜ ਭੈਰੋ ਇੱਧਰ ਆਇਆ। ਪਹਿਲਾਂ ਮੇਰੀ ਗੱਲ ਸੁਣ ਓਏ, ਤੇਰੇ ਚੱਪਲਾਂ ਪੈਂਦੀਆਂ, ਤੇਰਾ ਭੈਰੋ ਨਹੀਂ, ਤੇਰਾ ਬਾਬਾ ਕਿੱਥੇ ਗਿਆ ਹੁਣ ਤੇਰੇ ਸਾਰੇ? ਕਦੀ ਤੈਨੂੰ ਭੈਣ ਚੋ ਸਾਈ ਲੋਕ ਆਉਂਦੇ ਤੇ ਕਦੀ ਤੈਨੂੰ ਸੱਤ ਪੀਰ ਆਉਂਦੇ ਹੈ।
ਹੂੰ
ਕਦੀ ਲੱਖ ਦਾ ਤਾਂ ਸਾਰੇ ਤੇਰੇ ਲਈ ਵਿਹਲੇ ਹੀ ਆ ਕਿਤੇ।
ਫੋਨ ਰੱਖ ਦੇ ਇੱਥੇ ਆਪਣਾ, ਚੁੱਪ ਕਰ, ਫੋਨ ਰੱਖ ਇੱਥੇ ਆਪਣਾ। ਫੋਨ ਰੱਖਣ ਨੂੰ ਕਹਿ ਤੈਨੂੰ, ਫੋਨ ਰੱਖ ਇੱਥੇ।
ਲੈ ਫੜ,
ਇਹਦੇ ਘਰ ਲੋਕ ਦੱਸ ਕੀ ਆ, ਛੇਤੀ ਬੋਲ ਛੇਤੀ।
ਰੁਕ ਜਾ ਜਰਾ।
ਐ ਕਹਿੰਦਾ ਕਿੱਧਰ, ਰੁਕ ਜਾ।
ਅੰਦਰ ਨੂੰ ਆ ਲੈਂਦੇ, ਅੰਦਰ ਨੂੰ ਆ ਲੈਂਦੇ।
ਲੋਕ ਦੱਸ ਤੇਰੇ ਫੋਨ ਦਾ ਕੀ ਆ।
ਮੈਂ ਮੈਂ ਖੋਲ ਦਵਾਂ।
ਖੋਲ ਖੋਲ, ਤੈਨੂੰ ਖੋਲਣਾ ਪੈਣਾ ਪੁੱਤ, ਨਹੀਂ ਤਾਂ ਤੇਰਾ ਤਾਂ ਮੈਂ ਐਸਾ ਲੋਕ ਖੋਲੂ ਦੁਨੀਆ ਤੂੰ ਦੇਖੂਗਾ। ਫੜਾ ਫੋਨ।
ਇਹ ਬੀਸਲੇ ਵਾਲੀ ਕੁੜੀ ਕਿਹੜੀ ਆ ਵਿਚਾਰੀ? ਦੇਖ ਤਾਂ ਮਾੜਾ ਜਿਹਾ, ਉਹਨੂੰ ਵੀ ਆਪਾਂ ਅਕਲ ਦਵਾਂਗੇ।
ਘਰ ਵਾਲੀ ਦਾ ਤੇਰੇ ਦਾ ਨਾਮ ਕੀ ਆ?
ਆਹ ਇੰਦ ਇੰਦਰ ਸਰਾਏ ਤੇ
ਨਹੀਂ, ਇਹਦੀ ਘਰ ਵਾਲੀ ਦਾ ਨਾਮ ਕੀ ਆ?
ਦੇਵ
ਉਹਦਾ ਨਾਮ ਅਮਨ।
ਅਮਨ। ਕੀ ਲਿਖਿਆ ਨੰਬਰ ਤੇ ਬੋਲ।
ਦੇਵ ਬਸਰਾ, ਦੇਵ ਬਸਰਾ।
ਹੈ?
ਨਹੀਂ ਨਹੀਂ ਹੁਣ ਹਲੇ
ਆਹ ਤਾਂ
ਹੱਲੇ ਨਹੀਂ ਕਰਨਾ।
ਫੋਨ ਨਾ ਕਰਨਾ ਮਨੀਸ਼ਾ, ਹਲੇ ਫੋਨ
ਉਹ ਤੇ ਨੰਬਰ ਨੋਟ ਕਰ, ਨੰਬਰ ਲੈ ਲੈ ਤੂੰ ਆਪ।
ਪਹਿਲਾਂ ਨਾ ਤੂੰ ਫੋਨ ਨਾ ਕਰ ਹਲੇ।
ਮਨੀਸ਼ਾ, ਹਲੇ ਨਾ ਕਰੀ।
ਅੱਛਾ,
ਨੰਬਰ ਸੈਂਡ ਕਰ ਲੈ ਆਪਣੇ ਫੋਨ ਤੇ।
ਪਤਾ ਰਿਸ਼ਤੇਦਾਰੀ ਰਿਸ਼ਤੇਦਾਰੀ ਚ ਗੱਲ ਘੁੰਮ ਜਾਣੀ ਆ, ਹਲੇ ਰੁਕ ਜਾ।
ਬਾਅਦ ਵਿੱਚ ਹਾਂ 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 ਚੱਲ।
ਨੰਬਰ ਸੇਵ ਕਰ ਲਈ ਆਪਾਂ ਤੇਰੇ ਵੱਲ ਫੋਨ ਵੱਲ ਭੇਜ ਦਵਾਂ ਮੈਂ।
ਹਾਂ, WhatsApp ਕਰ ਦੇ। ਰੂਬੀ ਦਾ ਤਾਂ ਹੈਗਾ ਹੀ ਆ, ਚੱਲ ਕੋਈ ਨਾ, ਹੈ ਹੀ ਹੈ।
ਬਸ ਤੇਰੇ ਕਰਕੇ ਨਹੀਂ ਅੱਜ ਘਰ ਨੂੰ ਗਈ ਸੀ। ਮੈਨੂੰ ਪਤਾ ਸੀ ਤੂੰ ਘੁੱਸੀ ਭੋਰਨੀ ਆਉਣਾ ਹੀ ਆਉਣਾ ਹੀ ਆ ਘੁੱਸੀ ਭੋਰਨ, ਮੈਨੂੰ ਪਤਾ ਸੀ ਤੇਰਾ।
ਅੰਕਲ ਹੁਣੀ ਕਿੱਥੇ ਲਾ ਉਹਨਾਂ ਨੇ?
ਆ ਕੇ ਬਸ।
ਉਧਰੋਂ ਵੀ ਤੁਰਿਆ ਹਰਿੰਦਰ ਭਾਜੀ ਵੀ ਕਹਿੰਦਾ।
ਵੀ ਆ ਜਾ ਛੇਤੀ ਭਰਾ।
ਤੇਰੇ ਨੰਬਰ ਤੇ ਨੇ ਕੀ ਲਿਖਿਆ ਹੈ?
ਤੈਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਰਿਸ਼ਤੇਦਾਰ ਆ, ਸਾਹਮਣੇ ਰਿਸ਼ਤੇਦਾਰ ਆ ਮੇਰੇ।
ਆ ਸਣੀ ਬਹਿਰਾਮ।
ਮੈਂ ਫਿਰ ਕਦੇ ਮਾਂ ਤੇਰੇ ਤੋਂ
ਮੈਂ
ਅੱਛਾ, ਆ ਸਣੀ ਬਹਿਰਾਮ ਫਲੈਕਸ ਵਾਲੇ ਨੇ ਤੇਰੀ ਕਰਤੂਤ ਦਿਖਾਵਾਂ ਵੀਡੀਓ ਕਰ ਕਰਕੇ ਭਾਜੀ ਨੂੰ ਦੱਸਾਂ ਤੂੰ ਕੀ ਆ। ਤੇਰਾ ਤਾਂ ਐਸਾ ਪਿੰਡ 'ਚ ਪੁੱਤ ਮੈਂ ਰਿਕਾਰਡ ਖਰਾਬ ਕਰੂ, ਤੈਨੂੰ ਛੱਡਣਾ ਪੈਣਾ ਉਹ ਪਿੰਡ।
ਮੈਂ ਹੁਣ ਅੱਜੇ ਹੀ ਛਾਲ ਮਾਰ ਕੇ ਮਰ ਜਾਣਾ ਮੈਂ ਇੱਥੇ।
ਤੂੰ ਮਾਰ
ਹਾਂ,
ਪਾਸੇ ਨਾ ਪਾ।
ਭੈਣ ਚੋ, ਸਾਡੇ ਕਰਕੇ ਮਰਨਾ ਤੂੰ।
ਮੈਂ ਤੁਹਾਡੇ ਕਰਕੇ ਨਹੀਂ, ਮੈਨੂੰ ਮਾਲਕ ਨੇ ਮੇਰੀ ਪੈਠ ਲਵਾਤੀ, ਮੈਂ ਮਰ ਜਾਣਾ।
ਸੱਟ
ਪਹਿਲੀ ਗੱਲ ਆ, ਤੈਨੂੰ ਪਾਸ ਨਹੀਂ ਰੱਖਣਾ ਚਾਹੀਦਾ
ਮਾਲਕ ਤੈਨੂੰ ਏਦਾਂ ਥੋੜਾ ਕਹਿੰਦਾ
ਮੈਂ ਤੁਹਾਡੇ ਕੋਈ ਚੰਗਾ ਮਾੜਾ ਤਵੀਤ ਥੋੜੀ ਰੱਖ ਕੇ ਚੱਲਾ ਸੀ।
ਸੀ। ਅਸੀਂ ਤੈਨੂੰ ਅਸੀਂ ਤੈਨੂੰ ਮੰਨਣ ਲੱਗ ਪੈਣਾ ਸੀ ਜੇ ਉਹ ਚੋਂ ਕੁਛ ਨਾ ਨਿਕਲਦਾ।
ਵੀ ਮਾਲਕ ਏਦਾਂ ਕਹਿੰਦਾ ਤੈਨੂੰ ਵੀ ਆਪਣੀ ਬੁੜੀਆਂ ਨੇ ਤੂੰ ਏਦਾਂ ਕਰ। ਨਾ ਨਿਕਲਦਾ ਫਿਰ ਕੀ ਸੀ?
ਜੇ ਉਹ ਚੋਂ ਕੁਛ ਨਾ ਨਿਕਲਦਾ ਨਾ, ਫੇਰ ਤੂੰ ਭਰਾ ਹੀ ਰਹਿਣਾ ਸੀ।
ਨਾ ਨਿਕਲਦਾ ਕੁਛ, ਤੂੰ ਕਿ ਮਾਤਾ ਨਿਕਲਿਆ ਨਹੀਂ।
ਫੇਰ ਤੂੰ ਸਾਡਾ ਭਰਾ ਹੀ ਰਹਿਣਾ ਸੀਗਾ।
ਜੇ ਜੇ ਤੂੰ ਕੋਈ ਨਾ ਕੱਢਦਾ, ਅਸੀਂ ਕਹਿਣਾ ਸੀ ਚੱਲ ਕੋਈ ਗੱਲ ਨਹੀਂ।
ਜਿੰਨਾ ਮਰਜ਼ੀ ਸਾਡਾ ਤੂੰ ਬਣਾਈ ਜਾਂਦਾ, ਜਿੰਨਾ ਮਰਜ਼ੀ ਪਾਗਲ ਬਣਾਈ ਜਾਂਦਾ ਸੀ, ਬਣੀ ਜਾਣਾ ਸੀ।
ਹਾਂ,
ਜੇ ਉਹ ਚੋਂ ਕੁਛ ਨਾ ਨਿਕਲਦਾ, ਤੂੰ ਸਾਡੇ ਸਾਹਮਣੇ ਰੱਖਿਆ ਆ।
ਅਸੀਂ ਕਿਤੇ ਤੈਨੂੰ ਕਹਿ ਦਈਏ ਜਦ ਦੇਖਿਆ ਆ।
ਅਸੀਂ ਮੈਂ ਆਪਣੀ ਅੱਖਾਂ ਨਾਲ ਦੇਖਿਆ।
ਤੂੰ ਕਹਿ ਦਿੰਦਾ ਵੀ ਮੈਂ ਵੀ ਮਾਤਾ ਇਹ ਕੁਛ ਹੈ ਨਹੀਂ।
ਜੇ ਤੂੰ ਹਨਾ ਏਦਾਂ ਏਦਾਂ ਵੀ ਕਹਿ ਲੈਂਦਾ ਮੰਮੀ ਨੂੰ ਮੇਰੀ ਨੂੰ ਵੀ ਤੂੰ ਬੰਦ ਕਰ ਦੇ ਇਹਨੂੰ, ਵੀ ਬੰਦ ਕਰ ਦੇ, ਅਸੀਂ ਨਹੀਂ ਕੁਛ ਵੀ ਇੱਚੋਂ ਕੱਢਣਾ, ਫਿਰ ਅਸੀਂ ਤੇਰੀ ਉਹ ਵੀ ਗੱਲ ਮੰਨ ਲੈਣੀ ਸੀਗੀ।
ਵੀ ਤੂੰ ਕਾਹਤੋਂ ਕੀਤਾ ਇਹ ਪੱਟਿਆ ਵੀ ਇਹ ਬੰਦ ਕਰ ਦੇ।
ਪੰਜ ਸੌ ਅੱਠ ਵਾਲਾ ਨੰਬਰ ਆਂਟੀ ਦਾ।
ਹਾਂ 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 ਹਾਂ,
ਰਵੀ ਦੀ ਮੰਮੀ ਭੈਣ ਚੋ, ਤੇਰੇ ਵਰਗੇ ਟੂਚਿਆਂ ਨੂੰ ਨੰਬਰ ਦੇ ਕੇ ਪਛਤਾਉਨੇ ਅਸੀਂ।
ਡਿਲੀਟ ਕਰ ਦੇ ਨੰਬਰ ਮੇਰੇ, ਫੋਟੋਆਂ ਵੀ ਡਿਲੀਟ ਕਰ ਇਹਦੇ ਫੋਨ 'ਚ, ਸਾਰਾ ਕੁਝ ਡਿਲੀਟ ਕਰ।
ਆਂਟੀ ਤੇਰੇ ਨੂੰ ਉਹਦੀ ਜਨਾਨੀ ਦਾ ਨੰਬਰ ਭੇਜਤਾ ਆ, ਬਾਕੀ ਇਹਨਾਂ ਬਾਅਦ ਚ ਦੇਖਦੇ ਆ।
ਸੇਵ ਕਰ ਲੈ ਨੰਬਰ ਇਹਦੀ ਜਨਾਨੀ ਦਾ, ਨੂੰ ਦਿਖਾਉਣਾ ਆ। ਸਭ ਆ ਲੈ ਬਾਬਾ ਕ- ਭਲਾ ਕਰੀ ਸਭ ਮੇਰੇ ਬਾਬਾ, ਤੇਰਾ ਭਲਾ ਪੁੱਤ ਦੇਖ ਅੱਜ ਜਿਹੜਾ ਤੂੰ ਮੈਂ ਕਰਨਾ ਹੈ। ਫੋਨ ਆਉਣੇ ਰੱਖੀ, ਲੋਕ ਨਹੀਂ ਲਾਉਣਾ। ਹੁਣ ਤੂੰ ਇਹ ਦੱਸ ਪੈਸੇ ਕਿੱਦਾਂ ਦੇਣੇ ਆ?
ਇਹ ਵੀ ਪਤਾ ਹੋਣਾ।
ਪੈਸੇ ਮੇਰੇ ਕੋਲ ਹੈ ਨਹੀਂ, ਮੈਂ ਤੁਹਾਨੂੰ ਦੇ ਜਾਊਂਗਾ ਜੇ ਨਹੀਂ।
ਦੇ ਜਾਊਂ ਦਾ ਮਤਲਬ ਕੀ ਹੈ?
ਆ ਮੇਰੀਆਂ ਬਾਲੀਆਂ ਲਾ ਲਓ।
ਲੈ ਲਾ, ਲੈ ਫੜਾ ਬਾਲੀਆਂ।
ਨਹੀਂ ਨਹੀਂ, ਅਸੀਂ
ਨਹੀਂ ਲਾ ਬਾਲੀਆਂ।
ਆ ਮੇਰਾ ਕੜਾ ਲਾ ਲਓ, ਬਾਲੀਆਂ ਲਾ ਲਓ।
ਨਹੀਂ, ਅਸੀਂ ਨਹੀਂ ਲਾਉਣੀ।
ਲੈ ਲਓ।
ਤੇ ਤੋਂ ਪੁਲਿਸ ਵਾਲੇ ਲਹਾਉਣਗੇ।
ਪੈਸੇ ਮੈਂ ਦੇ ਕੇ ਜਾਣੇ।
ਅਸੀਂ ਨਹੀਂ ਲਹਾਉਣਾ ਕੁਛ ਵੀ, ਤੇਰੇ ਤੇ ਪੁਲਿਸ ਵਾਲੇ
ਪਰ ਪੁਲਿਸ ਵਾਲਿਆਂ ਨੂੰ ਕਹਿ ਦਿਓ ਮੇਰੇ ਸਿਰ 'ਚ ਡਾਂਗ ਮਾਰ ਦਿਓ, ਮੈਂ ਜਾਣਾ ਆ ਦੁਨੀਆ।
ਅਸੀਂ ਨਹੀਂ ਮਾਰਨੀ।
ਅੱਜ ਮੇਰੀ ਮ- ਪਿੱਠ ਤੁਸੀਂ ਨਹੀਂ, ਤੁਸੀਂ ਸੱਚੀਆਂ, ਉਸ ਮਾਲਕ ਨੇ ਮੇਰੀ ਪਿੱਠ ਲਵਾਈ ਮੇਰੇ ਨੇ।
ਹਾਂ, ਉਸ ਨੇ।
ਉਹਨੇ ਲਵਾਈ ਕਿਉਂਕਿ ਤੂੰ ਝੂਠਾ ਸੀ।
ਉਹਨੇ ਮੇਰੀ ਪਿੱਠ ਲਵਾਈ, ਝੂਠਾ ਨਹੀਂ ਸੀ ਮੈਂ।
ਤੂੰ ਕੱਚਾ ਬਾਬਾ ਆ।
ਝੂਠਾ ਸੀ।
ਤੂੰ ਪਤਾ ਕਿੱਦਾਂ ਆਉਂਦਾ? ਇੱਕ ਮਿੰਟ।
ਮੈਂ ਤੁਹਾਡੇ ਲਈ ਇਹ ਨਹੀਂ ਸੀ ਵੀ ਮੈਂ ਤੁਹਾਨੂੰ ਰੱਖ
ਉਹ ਗੱਲ ਸੁਣ, ਤੂੰ ਭੈਣ ਚੋਦ ਕੱਚਾ ਬਾਬਾ ਰਾਤ ਨੂੰ ਰੱਖ ਕੇ ਜਾਂਦਾ ਸੀ, ਤੇਰਾ ਯਕੀਨ ਮੰਨ ਲੈਂਦੇ। ਤੂੰ ਤਾਂ ਭੂਸੀ ਸਾਡੇ ਮੋਹਰੇ ਭੋਰਤੀ ਜਰਾਬ ਚੋਂ ਕੱਢ ਕੇ ਹੈਂ। ਤੂੰ ਸਾਨੂੰ ਪੁੱਤ ਬਣਾਉਣਾ, ਕੁੰਡਾ ਲਾ ਦੋ। ਭੈਣ ਚੋ ਬਾਬਾ ਆ ਗਿਆ ਸੀ ਕਹਿੰਦਾ ਸਲੇ ਦਾ।
ਜਗ੍ਹਾ ਵਾਲਾ ਕਹਿੰਦਾ ਕੁੰਡਾ ਨਹੀਂ ਲਾਉਣਾ, ਮੇਨ ਕਹਿੰਦਾ ਇਹ ਕੁੰਡਾ ਲਾ ਲਓ। ਕਿਉਂ, ਬਾਬੇ ਨੇ ਮੇਨ ਥਾਣੀ ਨਹੀਂ ਆਉਣਾ, ਉਹਨੇ ਟੱਪ ਟੱਪ ਕੇ ਆਉਣਾ ਹੈ।
ਹਾਸੇ ਪਾਉਂਦਾ ਸੀ।
ਹਾਸੇ
ਭੂਸੀ ਭੋਰਦਾ ਸੀ ਭੈਣ ਚੋਦ।
ਮੇਨ ਗੇਟ ਤੋਂ ਹਲੇ ਨਹੀਂ।
ਤੇਰੀ ਆ ਵੀਡੀਓ ਬਣੀ ਆ, ਇੱਧਰ ਦੇਖ, ਇੱਧਰ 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 ਦੇਖ।
ਇਹਨੂੰ
ਇਹ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਉਹਨਾਂ ਦੇ ਘਰ ਨਾ ਕਹਿੰਦਾ ਤੂੰ ਜਾਈ।
ਆਹ ਦੇਖੋ ਵੱਡਾ ਬਾਬਾ, ਜੁੱਤੀਆਂ ਪੈਂਦੀਆਂ ਦੇਖੋ ਬਾਬੇ ਦੇ ਅੱਜ।
ਕਹਿੰਦਾ ਸੋਢੀ ਨੇ ਕੀਤਾ ਹੈ, ਕਹਿੰਦਾ ਸੋ- ਜਾਈ ਨਾ ਕਹਿੰਦਾ।
ਹਾਂ।
ਪੁੱਤ ਦਿਖਾਉਂਗੀ, ਮੈਂ ਕਿਹੜਾ ਜੀਂਦਾ ਰਹਿਣਾ, ਬਸ ਜਿੱਥੋਂ ਤੁਹਾਡੀ ਗੁੱਟ ਖਾ ਕੇ ਮੈਂ ਮਰ ਜਾਣਾ।
ਤੂੰ ਤੂੰ ਕਿਹਾ ਕਿ ਸਾਡੇ ਘਰੇ ਸੋਢੀ ਕਰਦਾ।
ਮੈਂ ਤੁਹਾਨੂੰ ਭੈਣਾਂ ਬਣਾ ਕੇ ਮੈਂ ਭੈਣ ਮਾਂ।
ਠੀਕ ਆ, ਸੁਣ ਲੈ ਤੂੰ ਇੱਧਰ ਗੱਲ ਸੁਣ।
ਬਣਾਏ।
ਪਰ ਤੁਸੀਂ ਇੰਨੀ ਕੁ ਗੱਲ ਨੂੰ ਮੇਰੇ ਇੰਨੀਆਂ ਚਪੇੜਾਂ ਮਾਰ ਦਿੱਤੀਆਂ ਨਾ।
ਤੂੰ ਉਧਰ ਰਿਸ਼ਤਾ ਕਰਨ ਗਏ ਸੀ, ਤੂੰ ਕਹਿੰਦਾ ਸੋਢੀ ਨੇ ਤੁਹਾਡਾ ਰਿਸ਼ਤਾ ਤੜਵਾਤਾ।
ਮੈਂ ਏਦਾਂ ਕਿਹਾ ਹੀ ਨਹੀਂ।
ਤੂੰ ਸਾਰਾ ਕੁਝ ਕਿਹਾ, ਤੇਰੇ ਭੈਣ ਚ ਜੁੱਤੀਆਂ ਹੋਰ ਮਾਰਾਂ ਮੈਂ।
ਕਹਿੰਦਾ ਸੋਢੀ ਨੇ, ਕਹਿੰਦਾ ਮੈਨੂੰ ਫੋਨ ਆਈ ਜਾਣਾ ਉਹਨਾਂ ਦਾ ਸਾਰਾ ਟੱਬਰ ਮੈਨੂੰ।
ਤੂੰ ਕਹਿੰਦਾ ਸੋਢੀ ਹੱਥ ਕੁੜੀ ਦਾ ਤੁਹਾਡੀ ਦਾ ਟੂਣਾ ਕਰਾਉਣ ਲੱਗਾ, ਕਰ ਸਾਡੀ ਕੁੜੀ ਦਾ ਟੂਣਾ, ਤੇਰੀ ਮੈਂ ਭੈਣ ਚ ਬੁੰਡ ਨਾ ਪਾੜਤੀ। ਟੂਣਾ ਕਰਨਾ ਸਾਡੀ ਕੁੜੀ ਦਾ, ਤੇਰੀ ਔਕਾਤ ਹੈ ਕਿ ਟੂਣਾ ਕਰਨ ਦੀ? ਵੱਡਾ ਚੇਲਾ ਤੇਰਾ ਪੁੱਤ ਐਸਾ ਮੋਰ ਬਣਾਉ, ਤੂੰ ਤਾਂ ਦੇਖੂਗਾ ਮੂੰਹ ਚੱਕ ਚੱਕ ਕੇ।
ਲੱਗਣਾ ਭੈਣ ਮੈਂ।